ਰੁਕਣ ਦਾ ਅਕਾਲੀ ਦਲ ਦਾ ਅੰਦਰੂਨੀ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਭਰਤੀਆਂ ਤੇ ਸਵਾਲ ਚੁੱਕੇ ਜਾ ਰਹੇ ਨੇ, ਪ੍ਰਧਾਨ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਅਕਾਲੀ ਦਲ ਵੱਲੋਂ ਚਲਾਈ ਗਈ ਭਰਤੀ ਮੁਹਿੰਮ ਸਵਾਲਾਂ ਦੇ ਘੇਰੇ 'ਚ ਹੈ। ਹੁਣ ਮੁੜ ਤੋਂ ਅਕਾਲੀ ਦਲ ਦੇ ਸੀਨੀਅਰ ਲੀਡਰ Manpreet Singh Ayali ਆਪਣੀ ਹੀ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਤੇ ਸਵਾਲੀਆ ਨਿਸ਼ਾਨ ਖੜੇ ਕਰਦੇ ਨਜ਼ਰ ਆਏ ਨੇ। ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਭਰਤੀ ਤੇ ਬੋਲਦਿਆਂ Ayali ਬੋਲੇ ਕਿ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਨਹੀਂ ਕਰ ਰਹੇ। ਫਿਰ ਅਕਾਲੀ ਦਲ ਦੀ ਭਰਤੀ ਬਾਰੇ ਅਕਾਲੀ ਦਲ ਦੀ ਭਰਤੀ ਬਾਰੇ Ayali ਨੇ ਤਿੱਖਾ ਸ਼ਬਦੀ ਵਾਰ ਕੀਤਾ ਤੇ ਕਿਹਾ ਕਿ ਤੁਹਾਨੂੰ ਪਤਾ ਹੀ ਆ ਕਿ ਉੱਧਰ ਕਿਵੇਂ ਭਰਤੀ ਹੋਈ ਹੈ। ਸਾਨੂੰ ਅੰਕੜਿਆਂ ਦਾ ਮਸਲਾ ਨਹੀਂ ਹੈ, ਸਾਡਾ ਨਿੱਜੀ ਰੌਲਾ ਨਹੀਂ, ਰੌਲਾ ਸੰਸਥਾ ਦਾ ਹੈ ਤੇ ਸੰਸਥਾ ਪੰਥ ਦੀ ਹੈ, ਕਿਸੇ ਨਿੱਜੀ ਵਿਅਕਤੀ ਦੀ ਨਹੀਂ। ਪੰਥ ਦੀਆਂ ਭਾਵਨਾਵਾਂ ਅਨੁਸਾਰ ਚੱਲਣਾ ਚਾਹੀਦਾ ਹੈ ਤੇ ਪੰਥ ਦੇ ਹੱਕ 'ਚ ਹੀ ਫੈਸਲੇ ਲਏ ਜਾਣੇ ਚਾਹੀਦੇ ਨੇ। ਜ਼ਿਕਰ ਕਰ ਦਈਏ ਕਿ ਇਸ ਤੋਂ ਪਹਿਲਾਂ Manpreet Singh Ayali ਬੇਬਾਕੀ ਦੇ ਨਾਲ ਪਹਿਲਾਂ ਵੀ ਬੋਲੇ ਸੀ। ਕੁਝ ਦਿਨ ਪਹਿਲਾਂ ਵੀ Ayali ਨੇ ਪੰਥ ਪ੍ਰਸਤ ਅਤੇ ਪੰਜਾਬ ਪ੍ਰਸਤ ਸੰਗਤ ਨੂੰ ਅਪੀਲ ਕੀਤੀ ਸੀ ਕਿ ਆਓ ਰਲ ਕੇ ਪੰਜਾਬ ਦੀ ਮਾਂ ਪਾਰਟੀ ਅਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਮੁਹਿੰਮ ਦਾ ਹਿੱਸਾ ਬਣੀਏ। ਇਸ ਦੇ ਨਾਲ ਹੀ Ayali ਨੇ ਸਪਸ਼ਟ ਕੀਤਾ ਸੀ ਕਿ ਇੱਕ ਧੜਾ ਵਾਰ-ਵਾਰ ਭਰਤੀ ਕਮੇਟੀ ਨੂੰ ਨਿਗਰਾਨ ਕਮੇਟੀ ਦੱਸ ਕੇ ਗੁੰਮਰਾਹ ਕਰ ਰਿਹਾ ਹੈ। ਦੋ ਦਸੰਬਰ ਨੂੰ ਜਾਰੀ ਹੁਕਮਨਾਮਾ ਸਾਹਿਬ ਵਿੱਚ ਕਿਤੇ ਵੀ ਨਿਗਰਾਨ ਸ਼ਬਦ ਤੱਕ ਨਹੀਂ ਹੈ। ਇਸ ਕਰਕੇ Ayali ਨੇ ਅਜਿਹੇ ਗੁੰਮਰਾਹਕੁੰਨ ਪ੍ਰਚਾਰ ਤੋਂ ਸਿੱਖ ਸੰਗਤ ਨੂੰ ਸੁਚੇਤ ਕੀਤਾ ਸੀ। ਇਸ ਦੇ ਨਾਲ ਹੀ Ayali ਨੇ ਮੁੜ ਦੁਹਰਾਇਆ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਬਕਾਇਦਗੀ ਨਾਲ ਬਕਾਇਦਗੀ ਨਾਲ ਦਰੁਸਤ ਭਰਤੀ ਕਰਕੇ ਸੂਬੇ ਨੂੰ ਪੰਥ ਪ੍ਰਸਤ ਅਤੇ ਪੰਜਾਬ ਪ੍ਰਸਤ ਲੀਡਰਸ਼ਿਪ ਦੇਵੇਗੀ। ਉਹਨਾਂ ਨੇ ਸੰਤੁਸ਼ਟੀ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਭਰਤੀ ਮੁਹਿੰਮ ਨੂੰ ਬੇਹੱਦ ਵੱਡਾ ਸਮਰਥਨ ਅਤੇ ਸਹਿਯੋਗ ਮਿਲ ਰਿਹਾ ਹੈ। ਦਸ ਅਪ੍ਰੈਲ ਸ਼ਾਮ ਤੱਕ ਪੰਜ ਲੱਖ ਚੌਂਹਠ ਹਜ਼ਾਰ ਦੀ ਮੈਂਬਰਸ਼ਿਪ ਜਾ ਚੁੱਕੀ ਹੈ ਅਤੇ ਸੱਤ ਲੱਖ ਦੇ ਕਰੀਬ ਮੰਗ ਹੈ। ਉਹਨਾਂ ਨੇ ਕਿਹਾ ਕਿ ਪੰਜ ਮੈਂਬਰੀ ਭਰਤੀ ਕਮੇਟੀ ਦੀ ਹਰ ਕੋਸ਼ਿਸ਼ ਰਹੇਗੀ ਕਿ ਇਸ ਭਰਤੀ ਮੁਹਿੰਮ ਨੂੰ ਹਰ ਪੰਜਾਬੀ ਦੇ ਘਰ ਤੱਕ, ਹਰ ਪੰਜਾਬੀ ਚੁੱਲ੍ਹੇ ਤੱਕ ਲੈ ਕੇ ਜਾਈਏ। ਤੇ ਇਸ ਬਿਆਨ ਤੋਂ ਬਾਅਦ ਹੁਣ ਮੁੜ ਤੋਂ Manpreet Singh Ayali ਗਰਜੇ ਨੇ। ਉਹਨਾਂ ਨੇ ਇਸ ਮੌਕੇ ਕੀ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਬਿਲਕੁਲ ਸਹੀ ਕਰ ਰਹੇ ਹਾਂ ਵੀ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਕਰਨੀ ਹੀ ਨਹੀਂ। ਦੇਖੋ, ਉੱਥੇ ਭਰਤੀ ਹੋਈ ਆ, ਪਤਾ ਹੀ ਆ ਕਿੱਦਾਂ ਹੋਈ ਆ। ਤੁਸੀਂ ਹੌਲੀ ਹੌਲੀ ਗਰਾਊਂਡ ਰਿਐਲਿਟੀ ਸਾਹਮਣੇ। ਅਸੀਂ ਤਾਂ ਕਿਹਾ ਸੀ ਕਮੇਟੀ ਨੂੰ ਜਦੋਂ ਸ਼ੁਰੂਆਤ ਦੇ ਵਿੱਚ ਵੀ ਤੁਹਾਡੀ ਭਰਤੀ ਸਹੀ ਆ ਤਾਂ ਤੁਸੀਂ ਪੜਤਾਲ ਕਰਵਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਮੰਨ ਲਾਂਗੇ ਸਹੀ, ਜਿਹੜੀ ਨਹੀਂ ਸਹੀ ਪਾਈ ਗਈ ਉਹਨੂੰ ਰੱਦ ਕਰ ਦਿਆਂਗੇ, ਤੇ ਉਹ ਅਗਲੀ ਭਰਤੀ ਦੇਣ ਨੂੰ ਤਿਆਰ ਸੀਗੇ। ਲੇਕਿਨ ਉਹ ਇਸ ਚੀਜ਼ ਨੂੰ ਤਿਆਰ ਹੀ ਨਹੀਂ ਸੀਗੇ ਵੀ ਅਸੀਂ ਤੁਸੀਂ ਪੜਤਾਲ ਕਰੋ। ਜੇ ਤੁਹਾਨੂੰ ਹੁਣ ਅਸੀਂ ਕੱਲ੍ਹ ਨੂੰ ਭਰਤੀ ਕਰਨੀ, ਸਾਡੀ ਜੋ ਜੋ ਮਰਜ਼ੀ ਪੜਤਾਲ ਕਰ ਲਵੇ, ਅਸੀਂ ਤਾਂ ਕਰਨੀ ਨਹੀਂ। ਸਾਨੂੰ ਸਾਨੂੰ ਕੋਈ ਅੰਕੜਿਆਂ ਦਾ ਮਸਲਾ ਨਹੀਂ ਹੈਗਾ। ਦੇਖੋ, ਉੱਥੇ ਇੱਕ ਇੱਕ ਵਿਅਕਤੀ ਇੱਕ ਵਿਅਕਤੀ ਦੀ ਪ੍ਰੋਬਲਮ ਹੈਗੀ ਆ, ਅਸੀਂ ਉਹਦੇ ਬਹੁਤ ਨੇੜੇ ਰਹੇ ਹਾਂ। ਅੱਜ ਵੀ ਸਾਡਾ ਕੋਈ ਨਿੱਜੀ ਰੌਲਾ ਨਹੀਂ, ਰੌਲਾ ਇੱਕ ਸੰਸਥਾ ਦਾ ਵਾ ਕਿ ਇਹ ਸੰਸਥਾ ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈਗੀ, ਸੰਸਥਾ ਪੰਥ ਦੀ ਆ। ਅਸੀਂ ਉਦੋਂ ਵੀ ਜਦੋਂ ਨਾਲ ਵੀ ਸੀ, ਅਸੀਂ ਬੇਨਤੀਆਂ ਕਰਦੇ ਰਹੇ ਹਾਂ ਕਿ ਇਹ ਪੰਥ ਦੀ ਪਾਰਟੀ ਆ, ਕਿਸੇ ਇੱਕ ਵਿਅਕਤੀ ਦੀ ਨਹੀਂ। ਪੰਥ ਦੀਆਂ ਭਾਵਨਾ ਅਨੁਸਾਰ ਚੱਲੋ ਅਸੀਂ। ਸੋ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਦੇ ਵਿੱਚੋਂ ਲੀਡਰ ਪੈਦਾ ਕੀਤੇ ਜਾਣ।
ਉਹਨਾਂ ਦੇ ਹਵਾਲੇ ਆਉਣ ਵਾਲੇ ਸਮੇਂ 'ਚ ਪੰਥ ਦੀ ਪਾਰਟੀ ਪੰਥ ਦੇ ਹਵਾਲੇ ਹੋਵੇ। ਬਸ ਅਸੀਂ ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਬਿਲਕੁਲ ਸਹੀ ਕਰ ਰਹੇ ਹਾਂ ਵੀ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਕਰਨੀ ਹੀ ਨਹੀਂ। ਦੇਖੋ, ਉੱਥੇ ਭਰਤੀ ਹੋਈ ਆ, ਪਤਾ ਹੀ ਹੈ ਕਿੱਦਾਂ ਹੋਈ ਆ। ਤੁਸੀਂ ਹੌਲੀ ਹੌਲੀ ਗਰਾਊਂਡ ਰਿਐਲਿਟੀ ਸਾਹਮਣੇ, ਅਸੀਂ ਤਾਂ ਕਿਹਾ ਸੀ ਕਮੇਟੀ ਨੂੰ ਜਦੋਂ ਸ਼ੁਰੂਆਤ ਦੇ ਵਿੱਚ ਵੀ ਤੁਹਾਡੀ ਭਰਤੀ ਸਹੀ ਆ ਤਾਂ ਤੁਸੀਂ ਪੜਤਾਲ ਕਰਵਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਮੰਨ ਲਾਂਗੇ ਸਹੀ, ਜਿਹੜੀ ਨਹੀਂ ਸਹੀ ਪਾਈ ਗਈ ਉਹਨੂੰ ਰੱਦ ਕਰ ਦਿਆਂਗੇ। ਤੇ ਉਹ ਅਗਲੀ ਭਰਤੀ ਦੇਣ ਨੂੰ ਤਿਆਰ ਸੀਗੇ, ਲੇਕਿਨ ਉਹ ਇਸ ਚੀਜ਼ ਨੂੰ ਤਿਆਰ ਹੀ ਨਹੀਂ ਸੀਗੇ ਵੀ ਅਸੀਂ ਤੁਸੀਂ ਪੜਤਾਲ ਕਰੋ। ਜੇ ਤੁਹਾਨੂੰ ਹੁਣ ਅਸੀਂ ਕੱਲ੍ਹ ਨੂੰ ਭਰਤੀ ਕਰਨੀ, ਸਾਡੀ ਜੋ ਜੋ ਮਰਜ਼ੀ ਪੜਤਾਲ ਕਰ ਲਵੇ, ਅਸੀਂ ਤਾਂ ਕਰਨੀ ਹੀ ਨਹੀਂ। ਸਾਨੂੰ ਸਾਨੂੰ ਕੋਈ ਅੰਕੜਿਆਂ ਦਾ ਮਸਲਾ ਨਹੀਂ ਹੈਗਾ। ਦੇਖੋ, ਉੱਥੇ ਇੱਕ ਇੱਕ ਵਿਅਕਤੀ ਇੱਕ ਵਿਅਕਤੀ ਦੀ ਪ੍ਰੋਬਲਮ ਹੈਗੀ ਆ, ਅਸੀਂ ਉਹਦੇ ਬਹੁਤ ਨੇੜੇ ਰਹੇ ਹਾਂ। ਅੱਜ ਵੀ ਸਾਡਾ ਕੋਈ ਨਿੱਜੀ ਰੌਲਾ ਨਹੀਂ, ਰੌਲਾ ਇੱਕ ਸੰਸਥਾ ਦਾ ਵਾ ਕਿ ਇਹ ਸੰਸਥਾ ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈਗੀ, ਸੰਸਥਾ ਪੰਥ ਦੀ ਆ। ਅਸੀਂ ਉਦੋਂ ਵੀ ਜਦੋਂ ਨਾਲ ਵੀ ਸੀ, ਅਸੀਂ ਬੇਨਤੀਆਂ ਕਰਦੇ ਰਹੇ ਹਾਂ ਕਿ ਇਹ ਪੰਥ ਦੀ ਪਾਰਟੀ ਆ, ਕਿਸੇ ਇੱਕ ਵਿਅਕਤੀ ਦੀ ਨਹੀਂ, ਪੰਥ ਦੀਆਂ ਭਾਵਨਾ ਅਨੁਸਾਰ ਚੱਲੋ ਅਸੀਂ। ਸੋ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਦੇ ਵਿੱਚੋਂ ਲੀਡਰ ਪੈਦਾ ਕੀਤੇ ਜਾਣ, ਉਹਨਾਂ ਦੇ ਹਵਾਲੇ ਆਉਣ ਵਾਲੇ ਸਮੇਂ 'ਚ ਪੰਥ ਦੀ ਪਾਰਟੀ ਪੰਥ ਦੇ ਹਵਾਲੇ।
akali dal ਦਾ ਅੰਦਰੂਨੀ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਭਰਤੀਆਂ ਤੇ ਸਵਾਲ ਚੁੱਕੇ ਜਾ ਰਹੇ ਨੇ, ਪ੍ਰਧਾਨ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ akali dal ਵੱਲੋਂ ਚਲਾਈ ਗਈ ਭਰਤੀ ਮੁਹਿੰਮ ਸਵਾਲਾਂ ਦੇ ਘੇਰੇ 'ਚ ਹੈ। ਹੁਣ ਮੁੜ ਤੋਂ akali dal ਦੇ ਸੀਨੀਅਰ ਲੀਡਰ manpreet singh ayali ਆਪਣੀ ਹੀ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਤੇ ਸਵਾਲੀਆ ਨਿਸ਼ਾਨ ਖੜੇ ਕਰਦੇ ਨਜ਼ਰ ਆਏ ਨੇ। ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਭਰਤੀ ਤੇ ਬੋਲਦਿਆਂ Ayali ਬੋਲੇ ਕਿ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਨਹੀਂ ਕਰ ਰਹੇ। ਫਿਰ akali dal ਦੀ ਭਰਤੀ ਬਾਰੇ akali dal ਦੀ ਭਰਤੀ ਬਾਰੇ Ayali ਨੇ ਤਿੱਖਾ ਸ਼ਬਦੀ ਵਾਰ ਕੀਤਾ ਤੇ ਕਿਹਾ ਕਿ ਤੁਹਾਨੂੰ ਪਤਾ ਹੀ ਆ ਕਿ ਉੱਧਰ ਕਿਵੇਂ ਭਰਤੀ ਹੋਈ ਹੈ। ਸਾਨੂੰ ਅੰਕੜਿਆਂ ਦਾ ਮਸਲਾ ਨਹੀਂ ਹੈ, ਸਾਡਾ ਨਿੱਜੀ ਰੌਲਾ ਨਹੀਂ, ਰੌਲਾ ਸੰਸਥਾ ਦਾ ਹੈ ਤੇ ਸੰਸਥਾ ਪੰਥ ਦੀ ਹੈ, ਕਿਸੇ ਨਿੱਜੀ ਵਿਅਕਤੀ ਦੀ ਨਹੀਂ। ਪੰਥ ਦੀਆਂ ਭਾਵਨਾਵਾਂ ਅਨੁਸਾਰ ਚੱਲਣਾ ਚਾਹੀਦਾ ਹੈ ਤੇ ਪੰਥ ਦੇ ਹੱਕ 'ਚ ਹੀ ਫੈਸਲੇ ਲਏ ਜਾਣੇ ਚਾਹੀਦੇ ਨੇ। ਜ਼ਿਕਰ ਕਰ ਦਈਏ ਕਿ ਇਸ ਤੋਂ ਪਹਿਲਾਂ manpreet singh ayali ਬੇਬਾਕੀ ਦੇ ਨਾਲ ਪਹਿਲਾਂ ਵੀ ਬੋਲੇ ਸੀ। ਕੁਝ ਦਿਨ ਪਹਿਲਾਂ ਵੀ Ayali ਨੇ ਪੰਥ ਪ੍ਰਸਤ ਅਤੇ ਪੰਜਾਬ ਪ੍ਰਸਤ ਸੰਗਤ ਨੂੰ ਅਪੀਲ ਕੀਤੀ ਸੀ ਕਿ ਆਓ ਰਲ ਕੇ ਪੰਜਾਬ ਦੀ ਮਾਂ ਪਾਰਟੀ ਅਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ akali dal ਦੀ ਪੁਨਰ ਸੁਰਜੀਤੀ ਮੁਹਿੰਮ ਦਾ ਹਿੱਸਾ ਬਣੀਏ। ਇਸ ਦੇ ਨਾਲ ਹੀ Ayali ਨੇ ਸਪਸ਼ਟ ਕੀਤਾ ਸੀ ਕਿ ਇੱਕ ਧੜਾ ਵਾਰ-ਵਾਰ ਭਰਤੀ ਕਮੇਟੀ ਨੂੰ ਨਿਗਰਾਨ ਕਮੇਟੀ ਦੱਸ ਕੇ ਗੁੰਮਰਾਹ ਕਰ ਰਿਹਾ ਹੈ। ਦੋ ਦਸੰਬਰ ਨੂੰ ਜਾਰੀ ਹੁਕਮਨਾਮਾ ਸਾਹਿਬ ਵਿੱਚ ਕਿਤੇ ਵੀ ਨਿਗਰਾਨ ਸ਼ਬਦ ਤੱਕ ਨਹੀਂ ਹੈ। ਇਸ ਕਰਕੇ Ayali ਨੇ ਅਜਿਹੇ ਗੁੰਮਰਾਹਕੁਨ ਪ੍ਰਚਾਰ ਤੋਂ ਸਿੱਖ ਸੰਗਤ ਨੂੰ ਸੁਚੇਤ ਕੀਤਾ ਸੀ। ਇਸ ਦੇ ਨਾਲ ਹੀ Ayali ਨੇ ਮੁੜ ਦੁਹਰਾਇਆ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਬਕਾਇਦਗੀ ਨਾਲ ਬਕਾਇਦਗੀ ਨਾਲ ਦਰੁਸਤ ਭਰਤੀ ਕਰਕੇ ਸੂਬੇ ਨੂੰ ਪੰਥ ਪ੍ਰਸਤ ਅਤੇ ਪੰਜਾਬ ਪ੍ਰਸਤ ਲੀਡਰਸ਼ਿਪ ਦੇਵੇਗੀ। ਉਹਨਾਂ ਨੇ ਸੰਤੁਸ਼ਟੀ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਭਰਤੀ ਮੁਹਿੰਮ ਨੂੰ ਬੇਹੱਦ ਵੱਡਾ ਸਮਰਥਨ ਅਤੇ ਸਹਿਯੋਗ ਮਿਲ ਰਿਹਾ ਹੈ। ਦਸ ਅਪ੍ਰੈਲ ਸ਼ਾਮ ਤੱਕ ਪੰਜ ਲੱਖ ਚੌਂਹਠ ਹਜ਼ਾਰ ਦੀ ਮੈਂਬਰਸ਼ਿਪ ਜਾ ਚੁੱਕੀ ਹੈ ਅਤੇ ਸੱਤ ਲੱਖ ਦੇ ਕਰੀਬ ਮੰਗ ਹੈ। ਉਹਨਾਂ ਨੇ ਕਿਹਾ ਕਿ ਪੰਜ ਮੈਂਬਰੀ ਭਰਤੀ ਕਮੇਟੀ ਦੀ ਹਰ ਕੋਸ਼ਿਸ਼ ਰਹੇਗੀ ਕਿ ਇਸ ਭਰਤੀ ਮੁਹਿੰਮ ਨੂੰ ਹਰ ਪੰਜਾਬੀ ਦੇ ਘਰ ਤੱਕ, ਹਰ ਪੰਜਾਬੀ ਚੁੱਲ੍ਹੇ ਤੱਕ ਲੈ ਕੇ ਜਾਈਏ। ਤੇ ਇਸ ਬਿਆਨ ਤੋਂ ਬਾਅਦ ਹੁਣ ਮੁੜ ਤੋਂ manpreet singh ayali ਗਰਜੇ ਨੇ। ਉਹਨਾਂ ਨੇ ਇਸ ਮੌਕੇ ਕੀ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਬਿਲਕੁਲ ਸਹੀ ਕਰ ਰਹੇ ਹਾਂ ਵੀ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਕਰਨੀ ਹੀ ਨਹੀਂ।
ਦੇਖੋ, ਉੱਥੇ ਭਰਤੀ ਹੋਈ ਆ, ਪਤਾ ਹੀ ਆ ਕਿੱਦਾਂ ਹੋਈ ਆ। ਤੁਸੀਂ ਹੌਲੀ ਹੌਲੀ ਗਰਾਊਂਡ ਰਿਐਲਿਟੀ ਸਾਹਮਣੇ, ਅਸੀਂ ਤਾਂ ਕਿਹਾ ਸੀ ਕਮੇਟੀ ਨੂੰ ਜਦੋਂ ਸ਼ੁਰੂਆਤ ਦੇ ਵਿੱਚ ਵੀ ਤੁਹਾਡੀ ਭਰਤੀ ਸਹੀ ਆ ਤਾਂ ਤੁਸੀਂ ਪੜਤਾਲ ਕਰਵਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਮੰਨ ਲਾਂਗੇ ਸਹੀ, ਜਿਹੜੀ ਨਹੀਂ ਸਹੀ ਪਾਈ ਗਈ ਉਹਨੂੰ ਰੱਦ ਕਰ ਦਿਆਂਗੇ, ਤੇ ਉਹ ਅਗਲੀ ਭਰਤੀ ਦੇਣ ਨੂੰ ਤਿਆਰ ਸੀਗੇ। ਲੇਕਿਨ ਉਹ ਇਸ ਚੀਜ਼ ਨੂੰ ਤਿਆਰ ਹੀ ਨਹੀਂ ਸੀਗੇ ਵੀ ਅਸੀਂ ਤੁਸੀਂ ਪੜਤਾਲ ਕਰੋ। ਜੇ ਤੁਹਾਨੂੰ ਹੁਣ ਅਸੀਂ ਕੱਲ੍ਹ ਨੂੰ ਭਰਤੀ ਕਰਨੀ, ਸਾਡੀ ਜੋ ਜੋ ਮਰਜ਼ੀ ਪੜਤਾਲ ਕਰ ਲਵੇ, ਅਸੀਂ ਤਾਂ ਕਰਨੀ ਹੀ ਨਹੀਂ। ਸਾਨੂੰ ਸਾਨੂੰ ਕੋਈ ਅੰਕੜਿਆਂ ਦਾ ਮਸਲਾ ਨਹੀਂ ਹੈਗਾ। ਦੇਖੋ, ਉੱਥੇ ਇੱਕ ਇੱਕ ਵਿਅਕਤੀ ਇੱਕ ਵਿਅਕਤੀ ਦੀ ਪ੍ਰੋਬਲਮ ਹੈਗੀ ਆ, ਅਸੀਂ ਉਹਦੇ ਬਹੁਤ ਨੇੜੇ ਰਹੇ ਹਾਂ। ਅੱਜ ਵੀ ਸਾਡਾ ਕੋਈ ਨਿੱਜੀ ਰੌਲਾ ਨਹੀਂ, ਰੌਲਾ ਇੱਕ ਸੰਸਥਾ ਦਾ ਵਾ ਕਿ ਇਹ ਸੰਸਥਾ ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈਗੀ, ਸੰਸਥਾ ਪੰਥ ਦੀ ਆ। ਅਸੀਂ ਉਦੋਂ ਵੀ ਜਦੋਂ ਨਾਲ ਵੀ ਸੀ, ਅਸੀਂ ਬੇਨਤੀਆਂ ਕਰਦੇ ਰਹੇ ਹਾਂ ਕਿ ਇਹ ਪੰਥ ਦੀ ਪਾਰਟੀ ਆ, ਕਿਸੇ ਇੱਕ ਵਿਅਕਤੀ ਦੀ ਨਹੀਂ, ਪੰਥ ਦੀਆਂ ਭਾਵਨਾ ਅਨੁਸਾਰ ਚੱਲੋ ਅਸੀਂ। ਸੋ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਦੇ ਵਿੱਚੋਂ ਲੀਡਰ ਪੈਦਾ ਕੀਤੇ ਜਾਣ, ਉਹਨਾਂ ਦੇ ਹਵਾਲੇ ਆਉਣ ਵਾਲੇ ਸਮੇਂ 'ਚ ਪੰਥ ਦੀ ਪਾਰਟੀ ਪੰਥ ਦੇ ਹਵਾਲੇ ਹੋਵੇ। ਬਸ ਅਸੀਂ ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਬਿਲਕੁਲ ਸਹੀ ਕਰ ਰਹੇ ਹਾਂ ਵੀ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਕਰਨੀ ਹੀ ਨਹੀਂ। ਦੇਖੋ, ਉੱਥੇ ਭਰਤੀ ਹੋਈ ਆ, ਪਤਾ ਹੀ ਆ ਕਿੱਦਾਂ ਹੋਈ ਆ। ਤੁਸੀਂ ਹੌਲੀ ਹੌਲੀ ਗਰਾਊਂਡ ਰਿਐਲਿਟੀ ਸਾਹਮਣੇ, ਅਸੀਂ ਤਾਂ ਕਿਹਾ ਸੀ ਕਮੇਟੀ ਨੂੰ ਜਦੋਂ ਸ਼ੁਰੂਆਤ ਦੇ ਵਿੱਚ ਵੀ ਤੁਹਾਡੀ ਭਰਤੀ ਸਹੀ ਆ ਤਾਂ ਤੁਸੀਂ ਪੜਤਾਲ ਕਰਵਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਮੰਨ ਲਾਂਗੇ ਸਹੀ, ਜਿਹੜੀ ਨਹੀਂ ਸਹੀ ਪਾਈ ਗਈ ਉਹਨੂੰ ਰੱਦ ਕਰ ਦਿਆਂਗੇ, ਤੇ ਉਹ ਅਗਲੀ ਭਰਤੀ ਦੇਣ ਨੂੰ ਤਿਆਰ ਸੀਗੇ। ਲੇਕਿਨ ਉਹ ਇਸ ਚੀਜ਼ ਨੂੰ ਤਿਆਰ ਹੀ ਨਹੀਂ ਸੀਗੇ ਵੀ ਅਸੀਂ ਤੁਸੀਂ ਪੜਤਾਲ ਕਰੋ। ਜੇ ਤੁਹਾਨੂੰ ਹੁਣ ਅਸੀਂ ਕੱਲ੍ਹ ਨੂੰ ਭਰਤੀ ਕਰਨੀ, ਸਾਡੀ ਜੋ ਜੋ ਮਰਜ਼ੀ ਪੜਤਾਲ ਕਰ ਲਵੇ, ਅਸੀਂ ਤਾਂ ਕਰਨੀ ਹੀ ਨਹੀਂ। ਸਾਨੂੰ ਸਾਨੂੰ ਕੋਈ ਅੰਕੜਿਆਂ ਦਾ ਮਸਲਾ ਨਹੀਂ ਹੈਗਾ। ਦੇਖੋ, ਉੱਥੇ ਇੱਕ ਇੱਕ ਵਿਅਕਤੀ ਇੱਕ ਵਿਅਕਤੀ ਦੀ ਪ੍ਰੋਬਲਮ ਹੈਗੀ ਆ, ਅਸੀਂ ਉਹਦੇ ਬਹੁਤ ਨੇੜੇ ਰਹੇ ਹਾਂ। ਅੱਜ ਵੀ ਸਾਡਾ ਕੋਈ ਨਿੱਜੀ ਰੌਲਾ ਨਹੀਂ, ਰੌਲਾ ਇੱਕ ਸੰਸਥਾ ਦਾ ਵਾ ਕਿ ਇਹ ਸੰਸਥਾ ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈਗੀ, ਸੰਸਥਾ ਪੰਥ ਦੀ ਆ। ਅਸੀਂ ਉਦੋਂ ਵੀ ਜਦੋਂ ਨਾਲ ਵੀ ਸੀ, ਅਸੀਂ ਬੇਨਤੀਆਂ ਕਰਦੇ ਰਹੇ ਹਾਂ ਕਿ ਇਹ ਪੰਥ ਦੀ ਪਾਰਟੀ ਆ, ਕਿਸੇ ਇੱਕ ਵਿਅਕਤੀ ਦੀ ਨਹੀਂ, ਪੰਥ ਦੀਆਂ ਭਾਵਨਾ ਅਨੁਸਾਰ ਚੱਲੋ ਅਸੀਂ। ਸੋ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਦੇ ਵਿੱਚੋਂ ਲੀਡਰ ਪੈਦਾ ਕੀਤੇ ਜਾਣ, ਉਹਨਾਂ ਦੇ ਹਵਾਲੇ ਆਉਣ ਵਾਲੇ ਸਮੇਂ 'ਚ ਪੰਥ ਦੀ ਪਾਰਟੀ ਪੰਥ ਦੇ ਹਵਾਲੇ।
akali dal ਦਾ ਅੰਦਰੂਨੀ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਭਰਤੀਆਂ ਤੇ ਸਵਾਲ ਚੁੱਕੇ ਜਾ ਰਹੇ ਨੇ, ਪ੍ਰਧਾਨ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ akali dal ਵੱਲੋਂ ਚਲਾਈ ਗਈ ਭਰਤੀ ਮੁਹਿੰਮ ਸਵਾਲਾਂ ਦੇ ਘੇਰੇ 'ਚ ਹੈ। ਹੁਣ ਮੁੜ ਤੋਂ akali dal ਦੇ ਸੀਨੀਅਰ ਲੀਡਰ manpreet singh ayali ਆਪਣੀ ਹੀ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਤੇ ਸਵਾਲੀਆ ਨਿਸ਼ਾਨ ਖੜੇ ਕਰਦੇ ਨਜ਼ਰ ਆਏ ਨੇ। ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਭਰਤੀ ਤੇ ਬੋਲਦਿਆਂ ayali ਬੋਲੇ ਕਿ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਨਹੀਂ ਕਰ ਰਹੇ। ਫਿਰ akali dal ਦੀ ਭਰਤੀ ਬਾਰੇ akali dal ਦੀ ਭਰਤੀ ਬਾਰੇ ayali ਨੇ ਤਿੱਖਾ ਸ਼ਬਦੀ ਵਾਰ ਕੀਤਾ ਤੇ ਕਿਹਾ ਕਿ ਤੁਹਾਨੂੰ ਪਤਾ ਹੀ ਆ ਕਿ ਉੱਧਰ ਕਿਵੇਂ ਭਰਤੀ ਹੋਈ ਹੈ। ਸਾਨੂੰ ਅੰਕੜਿਆਂ ਦਾ ਮਸਲਾ ਨਹੀਂ ਹੈ, ਸਾਡਾ ਨਿੱਜੀ ਰੌਲਾ ਨਹੀਂ, ਰੌਲਾ ਸੰਸਥਾ ਦਾ ਹੈ ਤੇ ਸੰਸਥਾ ਪੰਥ ਦੀ ਹੈ, ਕਿਸੇ ਨਿੱਜੀ ਵਿਅਕਤੀ ਦੀ ਨਹੀਂ। ਪੰਥ ਦੀਆਂ ਭਾਵਨਾਵਾਂ ਅਨੁਸਾਰ ਚੱਲਣਾ ਚਾਹੀਦਾ ਹੈ ਤੇ ਪੰਥ ਦੇ ਹੱਕ 'ਚ ਹੀ ਫੈਸਲੇ ਲਏ ਜਾਣੇ ਚਾਹੀਦੇ ਨੇ।
ਜ਼ਿਕਰ ਕਰ ਦਈਏ ਕਿ ਇਸ ਤੋਂ ਪਹਿਲਾਂ manpreet singh ayali ਬੇਬਾਕੀ ਦੇ ਨਾਲ ਪਹਿਲਾਂ ਵੀ ਬੋਲੇ ਸੀ। ਕੁਝ ਦਿਨ ਪਹਿਲਾਂ ਵੀ Ayali ਨੇ ਪੰਥ ਪ੍ਰਸਤ ਅਤੇ ਪੰਜਾਬ ਪ੍ਰਸਤ ਸੰਗਤ ਨੂੰ ਅਪੀਲ ਕੀਤੀ ਸੀ ਕਿ ਆਓ ਰਲ ਕੇ ਪੰਜਾਬ ਦੀ ਮਾਂ ਪਾਰਟੀ ਅਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਮੁਹਿੰਮ ਦਾ ਹਿੱਸਾ ਬਣੀਏ। ਇਸ ਦੇ ਨਾਲ ਹੀ Ayali ਨੇ ਸਪਸ਼ਟ ਕੀਤਾ ਸੀ ਕਿ ਇੱਕ ਧੜਾ ਵਾਰ-ਵਾਰ ਭਰਤੀ ਕਮੇਟੀ ਨੂੰ ਨਿਗਰਾਨ ਕਮੇਟੀ ਦੱਸ ਕੇ ਗੁੰਮਰਾਹ ਕਰ ਰਿਹਾ ਹੈ। ਦੋ ਦਸੰਬਰ ਨੂੰ ਜਾਰੀ ਹੁਕਮਨਾਮਾ ਸਾਹਿਬ ਵਿੱਚ ਕਿਤੇ ਵੀ ਨਿਗਰਾਨ ਸ਼ਬਦ ਤੱਕ ਨਹੀਂ ਹੈ। ਇਸ ਕਰਕੇ Ayali ਨੇ ਅਜਿਹੇ ਗੁੰਮਰਾਹਕੁੰਨ ਪ੍ਰਚਾਰ ਤੋਂ ਸਿੱਖ ਸੰਗਤ ਨੂੰ ਸੁਚੇਤ ਕੀਤਾ ਸੀ। ਇਸ ਦੇ ਨਾਲ ਹੀ Ayali ਨੇ ਮੁੜ ਦੁਹਰਾਇਆ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਬਕਾਇਦਗੀ ਨਾਲ ਬਕਾਇਦਗੀ ਨਾਲ ਦਰੁਸਤ ਭਰਤੀ ਕਰਕੇ ਸੂਬੇ ਨੂੰ ਪੰਥ ਪ੍ਰਸਤ ਅਤੇ ਪੰਜਾਬ ਪ੍ਰਸਤ ਲੀਡਰਸ਼ਿਪ ਦੇਵੇਗੀ। ਉਹਨਾਂ ਨੇ ਸੰਤੁਸ਼ਟੀ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਭਰਤੀ ਮੁਹਿੰਮ ਨੂੰ ਬੇਹੱਦ ਵੱਡਾ ਸਮਰਥਨ ਅਤੇ ਸਹਿਯੋਗ ਮਿਲ ਰਿਹਾ ਹੈ। ਦਸ ਅਪ੍ਰੈਲ ਸ਼ਾਮ ਤੱਕ ਪੰਜ ਲੱਖ ਚੌਂਹਠ ਹਜ਼ਾਰ ਦੀ ਮੈਂਬਰਸ਼ਿਪ ਜਾ ਚੁੱਕੀ ਹੈ ਅਤੇ ਸੱਤ ਲੱਖ ਦੇ ਕਰੀਬ ਮੰਗ ਹੈ। ਉਹਨਾਂ ਨੇ ਕਿਹਾ ਕਿ ਪੰਜ ਮੈਂਬਰੀ ਭਰਤੀ ਕਮੇਟੀ ਦੀ ਹਰ ਕੋਸ਼ਿਸ਼ ਰਹੇਗੀ ਕਿ ਇਸ ਭਰਤੀ ਮੁਹਿੰਮ ਨੂੰ ਹਰ ਪੰਜਾਬੀ ਦੇ ਘਰ ਤੱਕ, ਹਰ ਪੰਜਾਬੀ ਚੁੱਲ੍ਹੇ ਤੱਕ ਲੈ ਕੇ ਜਾਈਏ। ਤੇ ਇਸ ਬਿਆਨ ਤੋਂ ਬਾਅਦ ਹੁਣ ਮੁੜ ਤੋਂ manpreet singh ayali ਗਰਜੇ ਨੇ। ਉਹਨਾਂ ਨੇ ਇਸ ਮੌਕੇ ਕੀ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਬਿਲਕੁਲ ਸਹੀ ਕਰ ਰਹੇ ਹਾਂ ਵੀ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਕਰਨੀ ਹੀ ਨਹੀਂ। ਦੇਖੋ, ਉੱਥੇ ਭਰਤੀ ਹੋਈ ਆ, ਪਤਾ ਹੀ ਹੈ ਕਿੱਦਾਂ ਹੋਈ ਆ। ਤੁਸੀਂ ਹੌਲੀ ਹੌਲੀ ਗਰਾਊਂਡ ਰਿਐਲਿਟੀ ਸਾਹਮਣੇ, ਅਸੀਂ ਤਾਂ ਕਿਹਾ ਸੀ ਕਮੇਟੀ ਨੂੰ ਜਦੋਂ ਸ਼ੁਰੂਆਤ ਦੇ ਵਿੱਚ ਵੀ ਤੁਹਾਡੀ ਭਰਤੀ ਸਹੀ ਆ ਤਾਂ ਤੁਸੀਂ ਪੜਤਾਲ ਕਰਵਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਮੰਨ ਲਾਂਗੇ ਸਹੀ, ਜਿਹੜੀ ਨਹੀਂ ਸਹੀ ਪਾਈ ਗਈ ਉਹਨੂੰ ਰੱਦ ਕਰ ਦਿਆਂਗੇ। ਤੇ ਉਹ ਅਗਲੀ ਭਰਤੀ ਦੇਣ ਨੂੰ ਤਿਆਰ ਸੀਗੇ, ਲੇਕਿਨ ਉਹ ਇਸ ਚੀਜ਼ ਨੂੰ ਤਿਆਰ ਹੀ ਨਹੀਂ ਸੀਗੇ ਵੀ ਅਸੀਂ ਤੁਸੀਂ ਪੜਤਾਲ ਕਰੋ। ਜੇ ਤੁਹਾਨੂੰ ਹੁਣ ਅਸੀਂ ਕੱਲ੍ਹ ਨੂੰ ਭਰਤੀ ਕਰਨੀ, ਸਾਡੀ ਜੋ ਜੋ ਮਰਜ਼ੀ ਪੜਤਾਲ ਕਰ ਲਵੇ, ਅਸੀਂ ਤਾਂ ਕਰਨੀ ਹੀ ਨਹੀਂ। ਸਾਨੂੰ ਸਾਨੂੰ ਕੋਈ ਅੰਕੜਿਆਂ ਦਾ ਮਸਲਾ ਨਹੀਂ ਹੈਗਾ। ਦੇਖੋ, ਉੱਥੇ ਇੱਕ ਇੱਕ ਵਿਅਕਤੀ ਇੱਕ ਵਿਅਕਤੀ ਦੀ ਪ੍ਰੋਬਲਮ ਹੈਗੀ ਆ, ਅਸੀਂ ਉਹਦੇ ਬਹੁਤ ਨੇੜੇ ਰਹੇ ਹਾਂ। ਅੱਜ ਵੀ ਸਾਡਾ ਕੋਈ ਨਿੱਜੀ ਰੌਲਾ ਨਹੀਂ, ਰੌਲਾ ਇੱਕ ਸੰਸਥਾ ਦਾ ਵਾ ਕਿ ਇਹ ਸੰਸਥਾ ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈਗੀ, ਸੰਸਥਾ ਪੰਥ ਦੀ ਆ। ਅਸੀਂ ਉਦੋਂ ਵੀ ਜਦੋਂ ਨਾਲ ਵੀ ਸੀ, ਅਸੀਂ ਬੇਨਤੀਆਂ ਕਰਦੇ ਰਹੇ ਹਾਂ ਕਿ ਇਹ ਪੰਥ ਦੀ ਪਾਰਟੀ ਆ, ਕਿਸੇ ਇੱਕ ਵਿਅਕਤੀ ਦੀ ਨਹੀਂ, ਪੰਥ ਦੀਆਂ ਭਾਵਨਾ ਅਨੁਸਾਰ ਚੱਲੋ ਅਸੀਂ। ਸੋ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ ਉਹਦੇ ਵਿੱਚੋਂ ਲੀਡਰ ਪੈਦਾ ਕੀਤੇ ਜਾਣ, ਉਹਨਾਂ ਦੇ ਹਵਾਲੇ ਆਉਣ ਵਾਲੇ ਸਮੇਂ 'ਚ ਪੰਥ ਦੀ ਪਾਰਟੀ ਪੰਥ ਦੇ ਹਵਾਲੇ ਹੋਵੇ। ਬਸ ਅਸੀਂ ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਬਿਲਕੁਲ ਸਹੀ ਕਰ ਰਹੇ ਹਾਂ ਵੀ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਕਰਨੀ ਹੀ ਨਹੀਂ। ਦੇਖੋ, ਉੱਥੇ ਭਰਤੀ ਹੋਈ ਆ, ਪਤਾ ਹੀ ਹੈ ਕਿੱਦਾਂ ਹੋਈ ਆ। ਤੁਸੀਂ ਹੌਲੀ ਹੌਲੀ ਗਰਾਊਂਡ ਰਿਐਲਿਟੀ ਸਾਹਮਣੇ, ਅਸੀਂ ਤਾਂ ਕਿਹਾ ਸੀ ਕਮੇਟੀ ਨੂੰ ਜਦੋਂ ਸ਼ੁਰੂਆਤ ਦੇ ਵਿੱਚ ਵੀ ਤੁਹਾਡੀ ਭਰਤੀ ਸਹੀ ਆ ਤਾਂ ਤੁਸੀਂ ਪੜਤਾਲ ਕਰਵਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਮੰਨ ਲਾਂਗੇ ਸਹੀ, ਜਿਹੜੀ ਨਹੀਂ ਸਹੀ ਪਾਈ ਗਈ ਉਹਨੂੰ ਰੱਦ ਕਰ ਦਿਆਂਗੇ। ਤੇ ਉਹ ਅਗਲੀ ਭਰਤੀ ਦੇਣ ਨੂੰ ਤਿਆਰ ਸੀਗੇ, ਲੇਕਿਨ ਉਹ ਇਸ ਚੀਜ਼ ਨੂੰ ਤਿਆਰ ਹੀ ਨਹੀਂ ਸੀਗੇ ਵੀ ਅਸੀਂ ਤੁਸੀਂ ਪੜਤਾਲ ਕਰੋ। ਜੇ ਤੁਹਾਨੂੰ ਹੁਣ ਅਸੀਂ ਕੱਲ੍ਹ ਨੂੰ ਭਰਤੀ ਕਰਨੀ, ਸਾਡੀ ਜੋ ਜੋ ਮਰਜ਼ੀ ਪੜਤਾਲ ਕਰ ਲਵੇ, ਅਸੀਂ ਤਾਂ ਕਰਨੀ ਹੀ ਨਹੀਂ। ਸਾਨੂੰ ਸਾਨੂੰ ਕੋਈ ਅੰਕੜਿਆਂ ਦਾ ਮਸਲਾ ਨਹੀਂ ਹੈਗਾ। ਦੇਖੋ, ਉੱਥੇ ਇੱਕ ਇੱਕ ਵਿਅਕਤੀ ਇੱਕ ਵਿਅਕਤੀ ਦੀ ਪ੍ਰੋਬਲਮ ਹੈਗੀ ਆ, ਅਸੀਂ ਉਹਦੇ ਬਹੁਤ ਨੇੜੇ ਰਹੇ ਹਾਂ। ਅੱਜ ਵੀ ਸਾਡਾ ਕੋਈ ਨਿੱਜੀ ਰੌਲਾ ਨਹੀਂ, ਰੌਲਾ ਇੱਕ ਸੰਸਥਾ ਦਾ ਵਾ ਕਿ ਇਹ ਸੰਸਥਾ ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈਗੀ, ਸੰਸਥਾ ਪੰਥ ਦੀ ਆ। ਅਸੀਂ ਉਦੋਂ ਵੀ ਜਦੋਂ ਨਾਲ ਵੀ ਸੀ, ਅਸੀਂ ਬੇਨਤੀਆਂ ਕਰਦੇ ਰਹੇ ਹਾਂ ਕਿ ਇਹ ਪੰਥ ਦੀ ਪਾਰਟੀ ਆ, ਕਿਸੇ ਇੱਕ ਵਿਅਕਤੀ ਦੀ ਨਹੀਂ। ਪੰਥ ਦੀਆਂ ਭਾਵਨਾ ਅਨੁਸਾਰ ਚੱਲੋ ਅਸੀਂ। ਸੋ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਦੇ ਵਿੱਚੋਂ ਲੀਡਰ ਪੈਦਾ ਕੀਤੇ ਜਾਣ, ਉਹਨਾਂ ਦੇ ਹਵਾਲੇ ਆਉਣ ਵਾਲੇ ਸਮੇਂ 'ਚ ਪੰਥ ਦੀ ਪਾਰਟੀ ਪੰਥ ਦੇ ਹਵਾਲੇ।
ਅਕਾਲੀ ਦਲ ਦਾ ਅੰਦਰੂਨੀ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਭਰਤੀਆਂ ਤੇ ਸਵਾਲ ਚੁੱਕੇ ਜਾ ਰਹੇ ਨੇ, ਪ੍ਰਧਾਨ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ ਅਕਾਲੀ ਦਲ ਵੱਲੋਂ ਚਲਾਈ ਗਈ ਭਰਤੀ ਮੁਹਿੰਮ ਸਵਾਲਾਂ ਦੇ ਘੇਰੇ 'ਚ ਹੈ। ਹੁਣ ਮੁੜ ਤੋਂ ਅਕਾਲੀ ਦਲ ਦੇ ਸੀਨੀਅਰ ਲੀਡਰ Manpreet Singh Ayali ਆਪਣੀ ਹੀ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਤੇ ਸਵਾਲੀਆ ਨਿਸ਼ਾਨ ਖੜੇ ਕਰਦੇ ਨਜ਼ਰ ਆਏ ਨੇ। ਪੰਜ ਮੈਂਬਰੀ ਕਮੇਟੀ ਵੱਲੋਂ ਕੀਤੀ ਜਾ ਰਹੀ ਭਰਤੀ ਤੇ ਬੋਲਦਿਆਂ Ayali ਬੋਲੇ ਕਿ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਨਹੀਂ ਕਰ ਰਹੇ। ਫਿਰ ਅਕਾਲੀ ਦਲ ਦੀ ਭਰਤੀ ਬਾਰੇ ਅਕਾਲੀ ਦਲ ਦੀ ਭਰਤੀ ਬਾਰੇ Ayali ਨੇ ਤਿੱਖਾ ਸ਼ਬਦੀ ਵਾਰ ਕੀਤਾ ਤੇ ਕਿਹਾ ਕਿ ਤੁਹਾਨੂੰ ਪਤਾ ਹੀ ਆ ਕਿ ਉੱਧਰ ਕਿਵੇਂ ਭਰਤੀ ਹੋਈ ਹੈ। ਸਾਨੂੰ ਅੰਕੜਿਆਂ ਦਾ ਮਸਲਾ ਨਹੀਂ ਹੈ, ਸਾਡਾ ਨਿੱਜੀ ਰੌਲਾ ਨਹੀਂ, ਰੌਲਾ ਸੰਸਥਾ ਦਾ ਹੈ ਤੇ ਸੰਸਥਾ ਪੰਥ ਦੀ ਹੈ, ਕਿਸੇ ਨਿੱਜੀ ਵਿਅਕਤੀ ਦੀ ਨਹੀਂ। ਪੰਥ ਦੀਆਂ ਭਾਵਨਾਵਾਂ ਅਨੁਸਾਰ ਚੱਲਣਾ ਚਾਹੀਦਾ ਹੈ ਤੇ ਪੰਥ ਦੇ ਹੱਕ 'ਚ ਹੀ ਫੈਸਲੇ ਲਏ ਜਾਣੇ ਚਾਹੀਦੇ ਨੇ। ਜ਼ਿਕਰ ਕਰ ਦਈਏ ਕਿ ਇਸ ਤੋਂ ਪਹਿਲਾਂ Manpreet Singh Ayali ਬੇਬਾਕੀ ਦੇ ਨਾਲ ਪਹਿਲਾਂ ਵੀ ਬੋਲੇ ਸੀ। ਕੁਝ ਦਿਨ ਪਹਿਲਾਂ ਵੀ Ayali ਨੇ ਪੰਥ ਪ੍ਰਸਤ ਅਤੇ ਪੰਜਾਬ ਪ੍ਰਸਤ ਸੰਗਤ ਨੂੰ ਅਪੀਲ ਕੀਤੀ ਸੀ ਕਿ ਆਓ ਰਲ ਕੇ ਪੰਜਾਬ ਦੀ ਮਾਂ ਪਾਰਟੀ ਅਤੇ ਪੰਥ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਦੀ ਪੁਨਰ ਸੁਰਜੀਤੀ ਮੁਹਿੰਮ ਦਾ ਹਿੱਸਾ ਬਣੀਏ। ਇਸ ਦੇ ਨਾਲ ਹੀ Ayali ਨੇ ਸਪਸ਼ਟ ਕੀਤਾ ਸੀ ਕਿ ਇੱਕ ਧੜਾ ਵਾਰ-ਵਾਰ ਭਰਤੀ ਕਮੇਟੀ ਨੂੰ ਨਿਗਰਾਨ ਕਮੇਟੀ ਦੱਸ ਕੇ ਗੁੰਮਰਾਹ ਕਰ ਰਿਹਾ ਹੈ। ਦੋ ਦਸੰਬਰ ਨੂੰ ਜਾਰੀ ਹੁਕਮਨਾਮਾ ਸਾਹਿਬ ਵਿੱਚ ਕਿਤੇ ਵੀ ਨਿਗਰਾਨ ਸ਼ਬਦ ਤੱਕ ਨਹੀਂ ਹੈ। ਇਸ ਕਰਕੇ Ayali ਨੇ ਅਜਿਹੇ ਗੁੰਮਰਾਹਕੁਨ ਪ੍ਰਚਾਰ ਤੋਂ ਸਿੱਖ ਸੰਗਤ ਨੂੰ ਸੁਚੇਤ ਕੀਤਾ ਸੀ। ਇਸ ਦੇ ਨਾਲ ਹੀ Ayali ਨੇ ਮੁੜ ਦੁਹਰਾਇਆ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਬਕਾਇਦਗੀ ਨਾਲ ਬਕਾਇਦਗੀ ਨਾਲ ਦਰੁਸਤ ਭਰਤੀ ਕਰਕੇ ਸੂਬੇ ਨੂੰ ਪੰਥ ਪ੍ਰਸਤ ਅਤੇ ਪੰਜਾਬ ਪ੍ਰਸਤ ਲੀਡਰਸ਼ਿਪ ਦੇਵੇਗੀ। ਉਹਨਾਂ ਨੇ ਸੰਤੁਸ਼ਟੀ ਜ਼ਾਹਿਰ ਕਰਦਿਆਂ ਕਿਹਾ ਹੈ ਕਿ ਭਰਤੀ ਮੁਹਿੰਮ ਨੂੰ ਬੇਹੱਦ ਵੱਡਾ ਸਮਰਥਨ ਅਤੇ ਸਹਿਯੋਗ ਮਿਲ ਰਿਹਾ ਹੈ। ਦਸ ਅਪ੍ਰੈਲ ਸ਼ਾਮ ਤੱਕ ਪੰਜ ਲੱਖ ਚੌਂਹਠ ਹਜ਼ਾਰ ਦੀ ਮੈਂਬਰਸ਼ਿਪ ਜਾ ਚੁੱਕੀ ਹੈ ਅਤੇ ਸੱਤ ਲੱਖ ਦੇ ਕਰੀਬ ਮੰਗ ਹੈ। ਉਹਨਾਂ ਨੇ ਕਿਹਾ ਕਿ ਪੰਜ ਮੈਂਬਰੀ ਭਰਤੀ ਕਮੇਟੀ ਦੀ ਹਰ ਕੋਸ਼ਿਸ਼ ਰਹੇਗੀ ਕਿ ਇਸ ਭਰਤੀ ਮੁਹਿੰਮ ਨੂੰ ਹਰ ਪੰਜਾਬੀ ਦੇ ਘਰ ਤੱਕ, ਹਰ ਪੰਜਾਬੀ ਚੁੱਲ੍ਹੇ ਤੱਕ ਲੈ ਕੇ ਜਾਈਏ। ਤੇ ਇਸ ਬਿਆਨ ਤੋਂ ਬਾਅਦ ਹੁਣ ਮੁੜ ਤੋਂ Manpreet Singh Ayali ਗਰਜੇ ਨੇ। ਉਹਨਾਂ ਨੇ ਇਸ ਮੌਕੇ ਕੀ ਕਿਹਾ ਹੈ, ਤੁਸੀਂ ਇੱਕ ਵਾਰ ਉਹ ਵੀ ਸੁਣੋ।
ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਬਿਲਕੁਲ ਸਹੀ ਕਰ ਰਹੇ ਹਾਂ ਵੀ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਕਰਨੀ ਹੀ ਨਹੀਂ। ਦੇਖੋ, ਉੱਥੇ ਭਰਤੀ ਹੋਈ ਆ, ਪਤਾ ਹੀ ਹੈ ਕਿੱਦਾਂ ਹੋਈ ਆ। ਤੁਸੀਂ ਹੌਲੀ ਹੌਲੀ ਗਰਾਊਂਡ ਰਿਐਲਿਟੀ ਸਾਹਮਣੇ। ਅਸੀਂ ਤਾਂ ਕਿਹਾ ਸੀ ਕਮੇਟੀ ਨੂੰ ਜਦੋਂ ਸ਼ੁਰੂਆਤ ਦੇ ਵਿੱਚ ਵੀ ਤੁਹਾਡੀ ਭਰਤੀ ਸਹੀ ਆ ਤਾਂ ਤੁਸੀਂ ਪੜਤਾਲ ਕਰਵਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਮੰਨ ਲਾਂਗੇ ਸਹੀ, ਜਿਹੜੀ ਨਹੀਂ ਸਹੀ ਪਾਈ ਗਈ ਉਹਨੂੰ ਰੱਦ ਕਰ ਦਿਆਂਗੇ। ਤੇ ਉਹ ਅਗਲੀ ਭਰਤੀ ਦੇਣ ਨੂੰ ਤਿਆਰ ਸੀਗੇ, ਲੇਕਿਨ ਉਹ ਇਸ ਚੀਜ਼ ਨੂੰ ਤਿਆਰ ਹੀ ਨਹੀਂ ਸੀਗੇ ਵੀ ਅਸੀਂ ਤੁਸੀਂ ਪੜਤਾਲ ਕਰੋ। ਜੇ ਤੁਹਾਨੂੰ ਹੁਣ ਅਸੀਂ ਕੱਲ੍ਹ ਨੂੰ ਭਰਤੀ ਕਰਨੀ, ਸਾਡੀ ਜੋ ਜੋ ਮਰਜ਼ੀ ਪੜਤਾਲ ਕਰ ਲਵੇ, ਅਸੀਂ ਤਾਂ ਕਰਨੀ ਹੀ ਨਹੀਂ। ਸਾਨੂੰ ਸਾਨੂੰ ਕੋਈ ਅੰਕੜਿਆਂ ਦਾ ਮਸਲਾ ਨਹੀਂ ਹੈਗਾ। ਦੇਖੋ, ਉੱਥੇ ਇੱਕ ਇੱਕ ਵਿਅਕਤੀ ਇੱਕ ਵਿਅਕਤੀ ਦੀ ਪ੍ਰੋਬਲਮ ਹੈਗੀ ਆ, ਅਸੀਂ ਉਹਦੇ ਬਹੁਤ ਨੇੜੇ ਰਹੇ ਹਾਂ। ਅੱਜ ਵੀ ਸਾਡਾ ਕੋਈ ਨਿੱਜੀ ਰੌਲਾ ਨਹੀਂ, ਰੌਲਾ ਇੱਕ ਸੰਸਥਾ ਦਾ ਵਾ ਕਿ ਇਹ ਸੰਸਥਾ ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈਗੀ, ਸੰਸਥਾ ਪੰਥ ਦੀ ਆ। ਅਸੀਂ ਉਦੋਂ ਵੀ ਜਦੋਂ ਨਾਲ ਵੀ ਸੀ, ਅਸੀਂ ਬੇਨਤੀਆਂ ਕਰਦੇ ਰਹੇ ਹਾਂ ਕਿ ਇਹ ਪੰਥ ਦੀ ਪਾਰਟੀ ਆ, ਕਿਸੇ ਇੱਕ ਵਿਅਕਤੀ ਦੀ ਨਹੀਂ। ਪੰਥ ਦੀਆਂ ਭਾਵਨਾ ਅਨੁਸਾਰ ਚੱਲੋ ਅਸੀਂ।
ਸੋ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਦੇ ਵਿੱਚੋਂ ਲੀਡਰ ਪੈਦਾ ਕੀਤੇ ਜਾਣ, ਉਹਨਾਂ ਦੇ ਹਵਾਲੇ ਆਉਣ ਵਾਲੇ ਸਮੇਂ 'ਚ ਪੰਥ ਦੀ ਪਾਰਟੀ ਪੰਥ ਦੇ ਹਵਾਲੇ ਹੋਵੇ। ਬਸ ਅਸੀਂ ਤਾਂ ਕਹਿੰਦੇ ਨਹੀਂ, ਅਸੀਂ ਤਾਂ ਕਹਿੰਦੇ ਆ ਵੀ ਅਸੀਂ ਤਾਂ ਬਿਲਕੁਲ ਸਹੀ ਕਰ ਰਹੇ ਹਾਂ ਵੀ ਆਧਾਰ ਕਾਰਡ ਤੋਂ ਬਿਨਾਂ ਅਸੀਂ ਭਰਤੀ ਕਰਨੀ ਹੀ ਨਹੀਂ। ਦੇਖੋ, ਉੱਥੇ ਭਰਤੀ ਹੋਈ ਆ, ਪਤਾ ਹੀ ਆ ਕਿੱਦਾਂ ਹੋਈ ਆ। ਤੁਸੀਂ ਹੌਲੀ ਹੌਲੀ ਗਰਾਊਂਡ ਰਿਐਲਿਟੀ ਸਾਹਮਣੇ, ਅਸੀਂ ਤਾਂ ਕਿਹਾ ਸੀ ਕਮੇਟੀ ਨੂੰ ਜਦੋਂ ਸ਼ੁਰੂਆਤ ਦੇ ਵਿੱਚ ਵੀ ਤੁਹਾਡੀ ਭਰਤੀ ਸਹੀ ਆ ਤਾਂ ਤੁਸੀਂ ਪੜਤਾਲ ਕਰਵਾ ਲਓ ਕਮੇਟੀ ਤੋਂ, ਜਿਹੜੀ ਸਹੀ ਆ ਮੰਨ ਲਾਂਗੇ ਸਹੀ, ਜਿਹੜੀ ਨਹੀਂ ਸਹੀ ਪਾਈ ਗਈ ਉਹਨੂੰ ਰੱਦ ਕਰ ਦਿਆਂਗੇ, ਤੇ ਉਹ ਅਗਲੀ ਭਰਤੀ ਦੇਣ ਨੂੰ ਤਿਆਰ ਸੀਗੇ। ਲੇਕਿਨ ਉਹ ਇਸ ਚੀਜ਼ ਨੂੰ ਤਿਆਰ ਹੀ ਨਹੀਂ ਸੀਗੇ ਵੀ ਅਸੀਂ ਤੁਸੀਂ ਪੜਤਾਲ ਕਰੋ। ਜੇ ਤੁਹਾਨੂੰ ਹੁਣ ਅਸੀਂ ਕੱਲ੍ਹ ਨੂੰ ਭਰਤੀ ਕਰਨੀ, ਸਾਡੀ ਜੋ ਜੋ ਮਰਜ਼ੀ ਪੜਤਾਲ ਕਰ ਲਵੇ, ਅਸੀਂ ਤਾਂ ਕਰਨੀ ਹੀ ਨਹੀਂ। ਸਾਨੂੰ ਸਾਨੂੰ ਕੋਈ ਅੰਕੜਿਆਂ ਦਾ ਮਸਲਾ ਨਹੀਂ ਹੈਗਾ। ਦੇਖੋ, ਉੱਥੇ ਇੱਕ ਇੱਕ ਵਿਅਕਤੀ ਇੱਕ ਵਿਅਕਤੀ ਦੀ ਪ੍ਰੋਬਲਮ ਹੈਗੀ ਆ, ਅਸੀਂ ਉਹਦੇ ਬਹੁਤ ਨੇੜੇ ਰਹੇ ਹਾਂ। ਅੱਜ ਵੀ ਸਾਡਾ ਕੋਈ ਨਿੱਜੀ ਰੌਲਾ ਨਹੀਂ, ਰੌਲਾ ਇੱਕ ਸੰਸਥਾ ਦਾ ਵਾ ਕਿ ਇਹ ਸੰਸਥਾ ਕਿਸੇ ਵਿਸ਼ੇਸ਼ ਵਿਅਕਤੀ ਦੀ ਨਹੀਂ ਹੈਗੀ, ਸੰਸਥਾ ਪੰਥ ਦੀ ਆ। ਅਸੀਂ ਉਦੋਂ ਵੀ ਜਦੋਂ ਨਾਲ ਵੀ ਸੀ, ਅਸੀਂ ਬੇਨਤੀਆਂ ਕਰਦੇ ਰਹੇ ਹਾਂ ਕਿ ਇਹ ਪੰਥ ਦੀ ਪਾਰਟੀ ਆ, ਕਿਸੇ ਇੱਕ ਵਿਅਕਤੀ ਦੀ ਨਹੀਂ, ਪੰਥ ਦੀਆਂ ਭਾਵਨਾ ਅਨੁਸਾਰ ਚੱਲੋ ਅਸੀਂ। ਸੋ ਸਾਡੀ ਕੋਸ਼ਿਸ਼ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹਦੇ ਵਿੱਚੋਂ ਲੀਡਰ ਪੈਦਾ ਕੀਤੇ ਜਾਣ, ਉਹਨਾਂ ਦੇ ਹਵਾਲੇ ਆਉਣ ਵਾਲੇ ਸਮੇਂ 'ਚ ਪੰਥ ਦੀ ਪਾਰਟੀ ਪੰਥ ਦੇ ਹਵਾਲੇ।
akali dal ਦਾ ਅੰਦਰੂਨੀ ਕਲੇਸ਼ ਰੁਕਣ ਦਾ ਨਾਂ ਨਹੀਂ ਲੈ ਰਿਹਾ। ਲਗਾਤਾਰ ਭਰਤੀਆਂ ਤੇ ਸਵਾਲ ਚੁੱਕੇ ਜਾ ਰਹੇ ਨੇ, ਪ੍ਰਧਾਨ ਤੇ ਸਵਾਲ ਚੁੱਕੇ ਜਾ ਰਹੇ ਨੇ ਤੇ akali dal ਵੱਲੋਂ ਚਲਾਈ ਗਈ ਭਰਤੀ ਮੁਹਿੰਮ ਸਵਾਲਾਂ ਦੇ ਘੇਰੇ 'ਚ ਹੈ। ਹੁਣ ਮੁੜ ਤੋਂ akali dal ਦੇ ਸੀਨੀਅਰ ਲੀਡਰ manpreet singh ayali ਆਪਣੀ ਹੀ ਪਾਰਟੀ ਦੀ ਮੈਂਬਰਸ਼ਿਪ ਡਰਾਈਵ ਤੇ ਸਵਾਲੀਆ ਨਿਸ਼ਾਨ ਖੜੇ ਕਰਦੇ ਨਜ਼ਰ ਆਏ ਨੇ। ਪੰਜ।